Tiwana Radio ਦੇ ਸਤਿਕਾਰਤ ਸਰੋਤਿਓ, 15 ਨਵੰਬਰ ਦੇ ਦਿਨ ਦੀ ਇੱਕ ਵਿਸ਼ੇਸ਼ਤਾ ਇਹ ਵੀ ਹੈ ਕਿ 15 ਨਵੰਬਰ ਦੇ ਦਿਨ ਅੰਬਾਲਾ ਜੇਲ੍ਹ ਦੇ ਵਿੱਚ ਨੱਥੂ ਰਾਮ ਗੌਂਡਸੇ ਤੇ ਆਪਟੇ ਹੋਰਾਂ ਨੂੰ ਫਾਂਸੀ ਲਾਈ ਗਈ ਸੀ ਮਹਾਤਮਾ ਗਾਂਧੀ ਮਰਡਰ ਕੇਸ ਦੇ ਵਿੱਚ। 15 ਨਵੰਬਰ 1949 ਦੀ ਸਵੇਰ ਅੰਬਾਲਾ ਦੀ ਸੈਂਟਰ ਜੇਲ੍ਹ, ਜਿੱਥੇ ਜੇਲ੍ਹ ਕਰਮੀਆਂ ਨੇ ਨੱਥੂ ਰਾਮ ਗੌਂਡਸੇ ਤੇ ਨਰਾਇਣ ਆਪਟੇ ਨੂੰ ਸੈੱਲ ਚੋਂ ਬਾਹਰ ਕੱਢ ਕੇ ਫਾਂਸੀ ਦੇ ਤਖਤੇ ਤੇ ਲਟਕਾਇਆ ਸੀ ਤੇ ਨੱਥੂ ਰਾਮ ਗੌਂਡਸੇ ਨੇ ਕੰਬਦੀ ਆਵਾਜ਼ ਦੇ ਵਿੱਚ ਅਖੰਡ ਭਾਰਤ ਬੋਲਿਆ ਤੇ ਉਸ ਦੇ ਸਾਥੀ ਆਪਟੇ ਨੇ ਮਜ਼ਬੂਤ ਆਵਾਜ਼ ਦੇ ਵਿੱਚ ਅਮਰ ਰਹੇ ਦਾ ਨਾਅਰਾ ਲਾਇਆ। ਅਖੰਡ ਭਾਰਤ ਅਮਰ ਰਹੇ, ਇਹ ਦੋਨਾਂ ਨੇ ਨਾਅਰਾ ਲਾਇਆ ਸੀ। ਇਸ ਤੋਂ ਬਾਅਦ ਦੋਨਾਂ ਦੀ ਆਵਾਜ਼ ਚੁੱਪ ਹੋ ਗਈ। ਫਾਂਸੀ ਦੇ ਦੋ ਤਖਤੇ ਬਣਾਏ ਗਏ ਸਨ, ਜਿਸ ਤੇ ਨੱਥੂ ਰਾਮ ਗੌਂਡਸੇ ਤੇ ਆਪਟੇ ਨੂੰ ਇੱਕੋ ਸਮੇਂ ਫਾਂਸੀ ਲਾਈ ਗਈ ਸੀ। ਆਪਟੇ ਦੀ ਤਾਂ ਤੁਰੰਤ ਮੌਤ ਹੋ ਗਈ, ਪਰ ਨੱਥੂ ਰਾਮ ਗੌਂਡਸੇ ਫਾਂਸੀ ਚੜ੍ਹਾਉਣ ਤੋਂ ਬਾਅਦ ਥੋੜ੍ਹੀ ਦੇਰ ਤੜਫਦੇ ਰਹੇ। ਦੋਨਾਂ ਦੀ ਮੌਤ ਤੋਂ ਬਾਅਦ ਦੋਨਾਂ ਨੂੰ ਅੰਬਾਲਾ ਜੇਲ੍ਹ ਦੇ ਵਿੱਚ ਹੀ ਦਫਨਾ ਦਿੱਤਾ ਗਿਆ ਸੀ। ਪ੍ਰਸ਼ਾਸਨ ਨੇ ਬੜੀ ਸਾਵਧਾਨੀ ਦੇ ਨਾਲ ਉਹਨਾਂ ਦੀਆਂ ਅਸਥੀਆਂ ਘੱਗਰ ਨਦੀ ਦੇ ਵਿੱਚ ਸੁੱਟ ਦਿੱਤੀਆਂ ਸੀ। ਇਸ ਘਟਨਾ ਨੂੰ ਕੱਲ੍ਹ 75 ਸਾਲ ਪੂਰੇ ਹੋ ਗਏ ਨੇ। ਮਹਾਤਮਾ ਗਾਂਧੀ ਦੀ ਹੱਤਿਆ ਦੇ ਵਿੱਚ 9 ਲੋਕ ਦੋਸ਼ੀ ਬਣਾਏ ਗਏ ਸਨ ਤੇ ਉਹਨਾਂ ਤੇ 8 ਮਹੀਨੇ ਤੱਕ ਲਾਲ ਕਿਲ੍ਹਾ ਦੇ ਵਿੱਚ ਬਣੀ ਟਰਾਇਲ ਕੋਰਟ ਦੇ ਵਿੱਚ ਸੁਣਵਾਈ ਹੋਈ। ਇਸ ਮਾਮਲੇ ਦੇ ਵਿੱਚ ਦੋਸ਼ੀ ਪਾਏ ਜਾਣ ਵਾਲੇ ਨੱਥੂ ਰਾਮ ਗੌਂਡਸੇ ਤੇ ਆਪਟੇ ਨੂੰ ਫਾਂਸੀ ਦੀ ਸਜ਼ਾ ਹੋਈ ਤੇ ਇੱਕ ਵਿਅਕਤੀ ਨੂੰ ਦੋਸ਼ ਮੁਕਤ ਕੀਤਾ ਗਿਆ। ਉਸ ਦਾ ਨਾਂ ਸੀ ਵਿਨਾਇਕ ਦਮੋਦਰ ਸਵਾਰਕਰ, ਜਿਸ ਨੂੰ ਵੀਰ ਸਵਾਰਕਰ ਕਹਿ ਕੇ BJP ਪੂਜਦੀ ਹੈ। ਇਹ ਵਿਅਕਤੀ ਵੀ ਉਹਨਾਂ ਦੇ ਵਿੱਚ ਸੀਗਾ। ਇਹ ਮੈਂ ਰਿਕਾਰਡਿੰਗ ਪਾ ਰਿਹਾ, ਰਿਕਾਰਡਿੰਗ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਵੀ ਨੇ। ਇਸ ਗਾਂਧੀ ਦੀ ਹੱਤਿਆ ਦੇ ਮਾਮਲੇ 'ਚ 9 ਲੋਕ ਦੋਸ਼ੀ ਸਨ ਤੇ ਉਹਨਾਂ 9 ਨੂੰ ਹੀ ਸਜ਼ਾ ਮਿਲੀ। ਇਹਦੇ ਵਿੱਚ ਜਿਹੜੇ 9 ਲੋਕ ਸੀ, ਉਹਨਾਂ ਦੇ ਵਿੱਚ ਜਿਹੜੀਆਂ ਤਸਵੀਰਾਂ ਤੁਹਾਨੂੰ ਮੈਂ ਰਿਕਾਰਡਿੰਗ 'ਚ ਦਿਖਾ ਰਿਹਾ, ਇੱਥੇ ਤਾਂ ਨਹੀਂ ਦਿਖਾ ਪਾਵਾਂਗਾ। ਉਸ ਦੇ ਵਿੱਚ ਇਹ ਲੋਕ ਜਿਹੜੇ ਦੋਸ਼ੀ ਪਾਏ ਗਏ ਨੇ ਤੇ ਇਹਨਾਂ ਦੋਸ਼ੀਆਂ ਦੇ ਵਿੱਚ ਨੱਥੂ ਰਾਮ ਗੌਂਡਸੇ ਤੇ ਆਪਟੇ ਮੋਹਰੀ ਸਨ ਤੇ ਜਿਸ ਸਿਲਸਿਲੇ ਵਿੱਚ ਇਹਨਾਂ ਦਾ ਅਗਰ ਤਸਵੀਰਵਾਰ ਵਿਵਰਣ ਕੀਤਾ ਜਾਵੇ, ਇਹ 9 ਲੋਕਾਂ ਦੀ ਸਾਂਝੀ ਤਸਵੀਰ ਹੈ ਜਿਸ ਦੇ ਵਿੱਚ ਇਹ 9 ਲੋਕ ਬੈਠੇ ਨਜ਼ਰ ਆਉਂਦੇ ਨੇ, ਜਿਸ ਦੇ ਵਿੱਚ 1 ਨੰਬਰ ਤੇ ਜਿਹੜੀ ਤਸਵੀਰ ਤੁਸੀਂ ਵੇਖ ਰਹੇ ਹੋ ਨੱਥੂ ਰਾਮ ਗੌਂਡਸੇ ਮੌਤ ਦੀ ਸਜ਼ਾ, ਨਰਾਇਣ ਆਪਟੇ 2 ਨੰਬਰ ਤੇ ਮੌਤ ਦੀ ਸਜ਼ਾ, ਮਦਨ ਲਾਲ ਪਾਹਵਾ 3 ਨੰਬਰ ਤੇ ਇਸ ਨੂੰ ਉਮਰ ਕੈਦ ਹੋਈ, ਗੋਪਾਲ ਗੌਂਡਸੇ 4 ਨੰਬਰ ਹੈ, ਇਸ ਨੂੰ ਉਮਰ ਕੈਦ ਹੋਈ, ਪੰਜਵੇਂ ਨੰਬਰ ਤੇ ਸਨ ਵਿਸ਼ਨੂੰ ਰਾਮਕ੍ਰਿਸ਼ਨ ਕਰਕਰੇ, ਇਹਨੂੰ ਵੀ ਉਮਰ ਕੈਦ ਹੋਈ, ਡਾਕਟਰ ਦੱਤਾਸ਼ਰੇ ਸਦਾਸ਼ਿਵ ਪਰੂਚਰੇ, ਇਸ ਨੂੰ ਵੀ ਉਮਰ ਕੈਦ ਹੋਈ।
ਜੋ ਇਸ ਤਸਵੀਰ ਦੇ ਵਿੱਚ ਮੌਜੂਦ ਨਹੀਂ ਹੈ। ਤੇ ਸੱਤਵੇਂ ਸਨ ਸ਼ੰਕਰ ਕਿਸਤੋਈਆ, ਉਮਰ ਕੈਦ ਦੀ ਸਜ਼ਾ ਹੋਈ, ਬਾਅਦ ਦੇ ਵਿੱਚ ਹਾਈ ਕੋਰਟ ਨੇ ਬਰੀ ਕੀਤਾ। ਇਹਨਾਂ 'ਚ ਅੱਠਵੇਂ ਸਨ ਦਿਗੰਬਰ ਬੜਗੇ, ਇਹ ਸਰਕਾਰੀ ਗਵਾਹ ਬਣ ਗਏ। ਤੇ ਨੌਵੇਂ ਸਨ ਵਿਨਾਇਕ ਦਮੋਦਰ ਸਵਰਕਰ, ਜਿਹਨੂੰ ਵੀਰ ਸਵਰਕਰ ਕਿਹਾ ਜਾਂਦਾ, ਇਹ ਦੋਸ਼ ਮੁਕਤ ਹੋ ਗਏ ਸਨ। 30 ਜਨਵਰੀ 1948 ਦੀ ਗੱਲ ਹੈ, ਭਾਰਤ ਨੂੰ ਆਜ਼ਾਦ ਹੋਇਆਂ ਅਜੇ 6 ਮਹੀਨੇ ਹੋਏ ਸਨ। ਸ਼ਾਮ ਦਾ ਵੇਲਾ ਸੀ, 5:15 ਵੱਜ ਰਹੇ ਸਨ ਤੇ ਮਹਾਤਮਾ ਗਾਂਧੀ ਦਿੱਲੀ ਦੇ ਬਿਰਲਾ ਹਾਊਸ ਮੰਦਰ ਦੇ ਵਿੱਚ ਪ੍ਰਾਰਥਨਾ ਸਭਾ ਕਰ ਰਹੇ ਸਨ ਤੇ ਇਸ ਦੌਰਾਨ ਇੱਕ ਵਿਅਕਤੀ ਗੁਰਬਚਨ ਸਿੰਘ, ਜਿਸ ਨੇ ਗਾਂਧੀ ਨੂੰ ਆਖਿਆ ਸੀ ਕਿ ਬਾਪੂ ਜੀ, ਅੱਜ ਥੋੜ੍ਹੀ ਦੇਰ ਹੋ ਗਈ ਆ, ਤੇ ਗਾਂਧੀ ਜੀ ਨੇ ਮੁਸਕਰਾਉਂਦਿਆਂ ਜਵਾਬ ਦਿੱਤਾ ਸੀ, ਜੋ ਲੋਕ ਦੇਰ ਕਰਦੇ ਨੇ ਉਹਨਾਂ ਨੂੰ ਸਜ਼ਾ ਮਿਲਦੀ ਹੈ। ਇਹ ਇਤਫਾਕਨ ਗੱਲ ਉਹਨਾਂ ਨੇ ਕਹੀ ਸੀ। ਇਸ ਤੋਂ ਕੁਝ ਮਿੰਟ ਹੀ ਵਾਪਰੇ ਸਨ ਕਿ ਇੱਕ ਸ਼ਖਸ ਸਾਹਮਣੇ ਤੋਂ ਆਇਆ, ਉਸਨੇ ਇੱਕ ਇੱਕ ਕਰਕੇ ਤਿੰਨ ਗੋਲੀਆਂ ਮਹਾਤਮਾ ਗਾਂਧੀ ਦੀ ਛਾਤੀ 'ਚ ਮਾਰੀਆਂ। ਮਹਾਤਮਾ ਗਾਂਧੀ ਦੀ ਹੱਤਿਆ ਕਰਨ ਵਾਲਾ ਇਹ ਵਿਅਕਤੀ ਨੱਥੂ ਰਾਮ ਗੌਂਡਸੇ ਸੀ। ਤੇ ਗੋਲੀ ਮਾਰਨ ਤੋਂ ਬਾਅਦ ਗੌਂਡਸੇ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਲੇਕਿਨ ਉੱਥੇ ਮੌਜੂਦ ਲੋਕਾਂ ਨੇ ਗੌਂਡਸੇ ਨੂੰ ਫੜ ਲਿਆ। ਇਸ ਤੋਂ ਬਾਅਦ ਇਸ ਹੱਤਿਆ ਦੀ ਸਾਜ਼ਿਸ਼ ਦੇ ਵਿੱਚ ਸ਼ਾਮਲ ਨਰਾਇਣ ਆਪਟੇ, ਵਿਸ਼ਨੂੰ ਕਰਕਰੇ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਗਾਂਧੀ ਦੀ ਹੱਤਿਆ ਤੋਂ 6 ਦਿਨ ਬਾਅਦ ਮੁੰਬਈ ਪੁਲਿਸ ਨੇ ਸਵਰਕਰ ਨੂੰ ਸ਼ਿਵਾਜੀ ਪਾਰਕ ਸਥਿਤ ਉਹਨਾਂ ਦੇ ਘਰ ਦੇ ਵਿੱਚ ਜਾ ਘੇਰਿਆ ਤੇ ਪੁਲਿਸ ਨੂੰ ਵੇਖ ਕੇ ਵੀਰ ਸਵਰਕਰ ਨੇ ਪੁੱਛਿਆ ਕਿ ਤੁਸੀਂ ਮੈਨੂੰ ਗਾਂਧੀ ਦੀ ਹੱਤਿਆ ਦੇ ਮਾਮਲੇ 'ਚ ਗ੍ਰਿਫਤਾਰ ਕਰਨ ਆਏ ਹੋ? ਤੇ ਪੁਲਿਸ ਨੇ ਆਖਿਆ ਬਿਲਕੁਲ। ਤੇ ਜਿਸ ਤੋਂ ਬਾਅਦ ਫਿਰ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਈ ਤੇ ਮਈ ਦੇ ਵਿੱਚ ਉਹਨਾਂ ਨੂੰ ਦਿੱਲੀ ਲਿਆਂਦਾ ਗਿਆ ਤੇ ਸਪੈਸ਼ਲ ਜੱਜ ਆਤਮਾ ਰਾਮ ਦੀ ਅਦਾਲਤ ਲਾਲ ਕਿਲ੍ਹੇ ਦੇ ਵਿੱਚ ਲੱਗੀ, ਜਿਸ ਦੇ ਵਿੱਚ ਇਸ ਕੇਸ ਦੀ ਸੁਣਵਾਈ ਹੋਈ। ਗਾਂਧੀ ਦੀ ਹੱਤਿਆ ਦੇ ਦੋਸ਼ੀਆਂ ਦੇ ਵਿੱਚੋਂ ਇੱਕ ਦਿਗੰਬਰ ਬੜਗੇ ਸਰਕਾਰੀ ਗਵਾਹ ਬਣ ਗਿਆ ਤੇ ਉਸ ਦੀ ਗਵਾਹੀ ਤੇ ਹੀ ਵਿਨਾਇਕ ਦਮੋਦਰ ਤੇ ਕੇਸ ਚੱਲਿਆ। ਡੋਮਿਨਿਕ ਲੇਪੀਅਰ ਅਤੇ ਲੈਰੀ ਕੋਲਿੰਸ ਦੀ ਕਿਤਾਬ ਹੈ ਫਰੀਡਮ ਐਟ ਮਿਡਨਾਈਟ। ਉਸ ਦੇ ਮੁਤਾਬਕ ਇਸ ਸਰਕਾਰੀ ਗਵਾਹ ਬੜਗੇ ਨੇ ਸਵਰਕਰ ਦੇ ਖਿਲਾਫ ਗਵਾਹੀ ਦੇ ਵਿੱਚ ਚਾਰ ਅਹਿਮ ਗੱਲਾਂ ਦੱਸੀਆਂ ਕਿ ਗਾਂਧੀ ਦੀ ਹੱਤਿਆ ਤੋਂ ਕੁਝ ਦਿਨ ਪਹਿਲਾਂ 14 ਨਵੰਬਰ ਨੂੰ ਨਰਾਇਣ ਆਪਟੇ, ਜਿਸ ਨੂੰ ਫਾਂਸੀ ਲਾਈ ਗਈ, ਤੇ ਨੱਥੂ ਰਾਮ ਗੌਂਡਸੇ, ਜਿਸ ਨੂੰ ਫਾਂਸੀ ਲਾਈ ਗਈ, ਇਹ ਦਿਗੰਬਰ ਬਿੜਗੇ ਜੋ ਸਰਕਾਰੀ ਗਵਾਹ ਬਣ ਗਿਆ ਸੀ, ਉਸ ਨੂੰ ਹਥਿਆਰਾਂ ਸਮੇਤ ਉਹਨਾਂ ਨੇ ਸਵਰਕਰ ਦੇ ਰਿਹਾਇਸ਼ ਤੇ ਮੁਲਾਕਾਤ ਕੀਤੀ ਸੀ। ਤੇ ਨਰਾਇਣ ਆਪਟੇ ਨੇ ਬੜਗੇ ਨੂੰ ਦੱਸਿਆ ਸੀ ਕਿ ਸਵਰਕਰ ਨੇ ਤੈਅ ਕਰ ਲਿਆ ਕਿ ਗਾਂਧੀ ਦੀ ਹੱਤਿਆ ਕਰਨੀ ਹੈ ਤੇ ਇਹ ਕੰਮ ਉਹਨਾਂ ਨੇ ਆਪਟੇ ਤੇ ਗੌਂਡਸੇ ਨੂੰ ਸੌਂਪਿਆ। ਜਾਣੀ ਇਹ ਬੜਗੇ ਨੇ ਸਟੇਟਮੈਂਟ ਦਿੱਤੀ ਸੀ, ਜਿਹੜਾ ਇਹਨਾਂ ਦਾ ਸਾਥੀ ਵੀ ਸੀ ਤੇ ਸਰਕਾਰੀ ਗਵਾਹ ਬਣਿਆ ਸੀ। ਦਿਗੰਬਰ ਬੜਗੇ ਨੇ ਇਹ ਵੀ ਦੱਸਿਆ ਸੀ ਆਪਣੀਆਂ ਗਵਾਹੀਆਂ 'ਚ ਕਿ 17 ਜਨਵਰੀ ਨੂੰ ਸਵਰਕਰ ਨੇ ਆਪਟੇ ਤੇ ਗੌਂਡਸੇ ਨਾਲ ਇੱਕ ਮੁਲਾਕਾਤ ਕੀਤੀ ਸੀ ਤੇ ਸਵਰਕਰ ਨੇ ਮਰਾਠੀ 'ਚ ਕਿਹਾ ਗਿਆ ਸੀ ਕਿ ਯਸ਼ਸਵੀ ਹੋਵੋ, ਯਾਨੀ ਕਿ ਸਫਲ ਹੋ ਕੇ ਆਉਣਾ। ਯਾਨੀ ਕਿ ਇਹਨਾਂ ਦਾ ਮੋਟੀਵੇਸ਼ਨਲ, ਇਹਨਾਂ ਨੂੰ ਉਤਸ਼ਾਹਤ ਕਰਨ ਵਾਲਾ ਸਵਰਕਰ ਸੀ। ਇਹ ਬੜਗੇ ਨੇ ਆਪਣੀ ਗਵਾਹੀ 'ਚ ਕਿਹਾ। ਸਵਰਕਰ ਸਦਨ ਤੋਂ ਨਿਕਲਣ ਤੋਂ ਬਾਅਦ ਫਿਰ ਆਪਟੇ ਨੇ ਬੈਜ ਨੂੰ ਦੱਸਿਆ ਕਿ ਸਵਰਕਰ ਨੇ ਭਵਿੱਖਬਾਣੀ ਕੀਤੀ ਹੈ ਕਿ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਕਾਰਜ ਸਫਲ ਹੋਏਗਾ, ਯਾਨੀ ਕਿ ਗਾਂਧੀ ਦੀ ਹੱਤਿਆ ਹੋ ਕੇ ਰਹੇਗੀ। ਇਹ ਚਾਰ ਅਹਿਮ ਗਵਾਹੀਆਂ ਸੀ ਜਿਹੜੀਆਂ ਉਸ ਕਿਤਾਬ ਦੇ ਅਦਾਲਤ ਵਿੱਚ ਨੋਟ ਨੇ। ਪਰ ਫਿਰ ਵੀ ਇੱਕ ਪ੍ਰੈਸ਼ਰ ਬਣਿਆ ਜਿਸ ਦੀ ਬਿਨਾ ਤੇ ਸਵਰਕਰ ਨੂੰ ਬਰੀ ਕੀਤਾ ਗਿਆ ਤੇ ਮੁੜ ਕੇ ਉਹ ਫਿਰ ਵੀਰ ਸਵਰਕਰ ਬਣਿਆ, ਵਿਨਾਇਕ ਦਮੋਦਰ ਸਵਰਕਰ ਤੋਂ। ਸਰਕਾਰੀ ਗਵਾਹ ਦਿਗੰਬਰ ਬੜਗੇ ਨੇ ਇਹਨਾਂ ਦੋਸ਼ਾਂ ਦੇ ਉਲਟ ਸਵਰਕਰ ਨੇ ਖੁਦ ਆਪਣਾ ਪੱਖ ਰੱਖਿਆ। ਉਸਨੇ ਅਜਿਹੀਆਂ ਦਲੀਲਾਂ ਦਿੱਤੀਆਂ ਜਿਸ ਦੇ ਵਿੱਚ ਸਰਕਾਰੀ ਗਵਾਹ ਦੀ ਗੱਲ ਨੂੰ ਸਾਬਤ ਕਰਨ ਲਈ ਗਵਾਹਾਂ ਤੇ ਸਬੂਤਾਂ ਦੀ ਜ਼ਰੂਰਤ ਪੈ ਗਈ। ਲਾਲ ਕਿਲੇ ਦੇ ਵਿੱਚ ਹੋਏ ਟਰਾਇਲ ਦੇ ਦੌਰਾਨ ਇਹ ਜਿਹੜੇ ਤੁਸੀਂ ਦੋਸ਼ੀ ਬੈਠੇ ਵੇਖ ਰਹੇ ਹੋ ਤਸਵੀਰ ਦੇ ਵਿੱਚ, ਸਭ ਤੋਂ ਅੱਗੇ ਬੈਠੇ ਨੇ, ਬੜਾ ਸਾਫ਼ ਚਿਹਰਾ ਦਿਸ ਰਿਹਾ। ਇਹ ਚਿਹਰਾ ਜਿਹੜਾ ਹੈਗਾ ਵੀਰ ਸਵਰਕਰ ਦਾ, ਕਲੀਨ ਸ਼ੇਪ। ਤੇ ਇਹ ਰਿਕਾਰਡਿੰਗ ਦੇ ਵਿੱਚ ਇਸ ਵਕਤ ਲਾਈਵ 'ਚ ਮੈਂ ਤੁਹਾਨੂੰ ਨਹੀਂ ਦਿਖਾ ਸਕਾਂਗਾ। ਤੇ ਜਿਸ ਦੇ ਵਿੱਚ ਨੱਥੂ ਰਾਮ ਗੌਂਡਸੇ ਸਭ ਤੋਂ ਫਰੰਟ ਬੈਂਚ ਤੇ ਬੈਠਾ ਤੇ ਸਵਰਕਰ ਸਭ ਤੋਂ ਪਿੱਛੇ ਬੈਠਾ। 27 ਮਈ 1948 ਦਾ ਇਹ ਟਰਾਇਲ ਸ਼ੁਰੂ ਹੋਇਆ, ਜਿਹੜੀਆਂ ਆਰਕਾਈਵਸ ਦੇ ਵਿੱਚ ਫੋਟੋਆਂ ਪਈਆਂ ਨੇ। ਗਾਂਧੀ ਦੀ ਹੱਤਿਆ ਤੋਂ 15 ਦਿਨ ਪਹਿਲਾਂ ਨੱਥੂ ਰਾਮ ਗੌਂਡਸੇ ਤੇ ਆਪਟੇ ਨੇ ਸਵਰਕਰ ਨਾਲ ਮੁਲਾਕਾਤ ਕੀਤੀ ਸੀ। ਸਵਰਕਰ ਦੀ ਇਹ ਦਲੀਲ ਸੀ ਕਿ ਮੇਰੀ ਕੋਈ ਵੀ ਮੁਲਾਕਾਤ ਗੌਂਡਸੇ ਜਾਂ ਆਪਟੇ ਨਾਲ ਹੋਈ ਹੈ, ਇਸ ਦੀ ਐਸਟੈਬਲਿਸ਼ ਨਹੀਂ ਕੀਤਾ ਜਾ ਸਕਦਾ। ਬੜਗੇ ਦਵਿੰਦਰ ਭਲੇ ਹੀ ਗੌਂਡਸੇ ਤੇ ਆਪਟੇ ਦੇ ਨਾਲ ਆਇਆ, ਲੇਕਿਨ ਉਹ ਬਾਹਰ ਇੰਤਜ਼ਾਰ ਕਰਨ ਦੇ ਲਈ ਉਸ ਨੂੰ ਕਿਹਾ ਗਿਆ ਤੇ ਬਾਕੀ ਦੋਨੋਂ ਅੰਦਰ ਚਲੇ ਗਏ। ਸਵਰਕਰ ਨੇ ਕੋਰਟ ਦੇ ਵਿੱਚ ਇਹ ਤਰਕ ਦਿੱਤਾ ਸੀ ਕਿ ਸਵਰਕਰ ਸਦਨ ਦੇ ਵਿੱਚ ਆਉਣ ਦਾ ਮਤਲਬ ਕਤਈ ਨਹੀਂ ਕਿ ਕੋਈ ਮੈਨੂੰ ਮਿਲਣ ਆਇਆ। ਮੇਰੇ ਘਰ ਦਾਮਲੇ, ਭਿੰਡੇ ਤੇ ਕਾਸਰ ਵੀ ਹਮੇਸ਼ਾ ਪਾਏ ਜਾਂਦੇ ਨੇ ਤੇ ਇਹ ਆਪਟੇ ਤੇ ਗੌਂਡਸੇ ਦੇ ਦੋਸਤ ਨੇ। ਹੋ ਸਕਦਾ ਕਿ ਦੋਨੋਂ ਹਿੰਦੂ ਮਹਾਸਭਾ ਨੇ ਆਪਣੇ ਦੋਸਤਾਂ ਤੇ ਸਹਿਕਰਮੀਆਂ ਨਾਲ ਮਿਲਣ ਆਏ ਹੋਣ, ਕਿਉਂਕਿ ਜਿਹੜੀ ਇਹ ਹਿੰਦੂ ਮਹਾਸਭਾ ਹੈ, ਇਹ ਸਾਰੀ ਪੈਦਾਇਸ਼ ਕਿਤੇ ਨਾ ਕਿਤੇ ਉਦੋਂ ਤੱਕ ਜੁੜਦੀ ਹੈ। ਹਿੰਦੂ ਮਹਾਸਭਾ ਜਾਂ ਪੰਜਾਬ ਹਿੰਦੂ ਮਹਾਸਭਾ, ਇਹ ਸਾਰਾ ਸਿਲਸਿਲਾ ਪਤਾ ਹੀ ਹੈ ਕੀ ਹੈ। ਤੇ ਉਸ ਨੇ ਜਾਣੀ ਕਿ ਸਵਰਕਰ ਨੇ ਆਖਿਆ ਕਿ ਦੋਨੋਂ ਹਿੰਦੂ ਸਭਾ ਮਹਾਸਭਾ ਦੇ ਆਪਣੇ ਦੋਸਤ ਤੇ ਸਹਿਕਰਮੀਆਂ ਨੂੰ ਮਿਲਣ ਆਏ ਸੀ। ਗੌਂਡਸੇ ਤੇ ਆਪਟੇ ਖੁਦ ਵੀ ਇਨਕਾਰ ਕਰ ਚੁੱਕੇ ਨੇ ਕਿ ਕਦੇ ਉਹ ਹਥਿਆਰਾਂ ਦੇ ਨਾਲ ਸਵਰਕਰ ਨੂੰ ਮਿਲਣ ਨਹੀਂ ਆਏ। ਤੇ ਦੋਸ਼ ਇਹ ਸੀ ਕਿ ਸਵਰਕਰ ਨੇ ਤੈਅ ਕਰ ਲਿਆ ਸੀ ਕਿ ਗਾਂਧੀ ਦੀ ਹੱਤਿਆ ਕਰਨੀ ਹੈ ਤੇ ਇਹ ਕੰਮ ਆਪਟੇ ਤੇ ਗੌਂਡਸੇ ਨੂੰ ਸੌਂਪਿਆ ਗਿਆ। ਉਸ ਦੇ ਜਵਾਬ ਦੇ ਵਿੱਚ ਸਵਰਕਰ ਨੇ ਆਪਣਾ ਪੱਖ ਰੱਖਿਆ ਕਿ ਮੈਂ ਕਿਵੇਂ ਮੰਨ ਲਵਾਂ ਕਿ ਬੜਗੇ ਦਵਿੰਦਰ ਜੋ ਸਰਕਾਰੀ ਗਵਾਹ ਬਣ ਗਿਆ ਸਾਡੇ ਚੋਂ ਸੀ, ਇਹ ਸੱਚ ਕਹਿ ਰਿਹਾ। ਉਹਦਾ ਵੱਡਾ ਸਵਾਲ ਹੈ ਕਿ ਆਪਟੇ ਨੇ ਜੋ ਬੜਗੇ ਨੂੰ ਦੱਸਿਆ ਸੀ ਉਸ ਦੇ ਵਿੱਚ ਕਿਤਨੀ ਸੱਚਾਈ ਹੈ। ਇਹ ਸੱਚਾਈ ਸਾਬਤ ਕਰਨ ਲਈ ਕੋਈ ਗਵਾਹ ਜਾਂ ਸਬੂਤ ਨਹੀਂ ਹੈ ਕਿ ਮੈਂ ਆਪਟੇ ਨੂੰ ਕਿਹਾ ਸੀ ਕਿ ਗਾਂਧੀ, ਨਹਿਰੂ ਜਾਂ ਸੁਹਰਾਵਰਦੀ ਜੋ ਮੁਸਲਮ ਨੇਤਾ ਸੀ ਉਸ ਦੀ ਹੱਤਿਆ ਕਰਨੀ ਹੈ। ਹੋ ਸਕਦਾ ਆਪਟੇ ਨੇ ਆਪਣੇ ਹਿੰਦੂ ਸੰਗਠਨ ਤੇ ਧਾਕ ਜਮਾਉਣ ਲਈ ਜਾਂ ਮੇਰੇ ਪ੍ਰਭਾਵ ਦਾ ਫਾਇਦਾ ਉਠਾਉਣ ਲਈ ਝੂਠ ਬੋਲਿਆ ਹੋਵੇ। ਹੋ ਸਕਦਾ ਕਿ ਪ੍ਰੋਸੀਕਿਊਸ਼ਨ ਇੱਕ ਚਾਲ ਦੇ ਤਹਿਤ ਇਹ ਦੋਸ਼ ਰਚਿਆ, ਯਾਨੀ ਕੋਈ ਦਲੀਲ ਨਹੀਂ ਹੈ। ਇਹ ਜਿਹੜੀਆਂ ਦਲੀਲਾਂ ਜਾਣੀ ਦਿੱਤੀਆਂ ਜਿਨ੍ਹਾਂ ਦੀ ਬਿਨਾ ਤੇ ਸਵਰਕਰ ਬਰੀ ਹੋਇਆ, ਉਹ ਦਲੀਲਾਂ ਮੈਂ ਐਜ਼ it is ਤੁਹਾਨੂੰ ਪੜ੍ਹ ਕੇ ਸੁਣਾ ਰਿਹਾ। ਤੀਜਾ ਇਸ ਤੇ ਦੋਸ਼ ਸੀਗਾ ਜੋ ਦਵਿੰਦਰ ਬੜਗੇ ਸਰਕਾਰੀ ਗਵਾਹ ਨੇ ਲਾਇਆ ਕਿ 17 ਜਨਵਰੀ ਨੂੰ ਸਵਰਕਰ ਨੇ ਗਾਂਧੀ ਨੂੰ ਕਤਲ ਕਰਨ ਵਾਲੇ ਤੇ ਫਾਂਸੀ ਚੜ੍ਹਨ ਵਾਲੇ ਆਪਟੇ ਤੇ ਗੌਂਡਸੇ ਨੂੰ ਕਿਹਾ ਸੀ ਕਿ ਯਸ਼ਵੰਤ ਹੋਵੋ, ਜਾਣੀ ਕਿ ਸਫਲ ਰਹੋ, ਇਹ ਮਰਾਠੀ 'ਚ ਆਸ਼ੀਰਵਾਦ ਹੈ। ਇਸ ਦੇ ਜਵਾਬ ਦੇ ਵਿੱਚ ਸਵਰਕਰ ਨੇ ਦਲੀਲ ਦਿੱਤੀ ਕਿ 17 ਜਨਵਰੀ 1948 ਨੂੰ ਜਾਂ ਉਸ ਤੋਂ ਪਹਿਲਾਂ ਮੇਰੀ ਮੁਲਾਕਾਤ ਤਾਂ ਦੂਰ, ਮੈਂ ਦੋਨਾਂ ਨੂੰ ਦੇਖਿਆ ਤੱਕ ਵੀ ਨਹੀਂ। ਅਜਿਹੇ ਦੇ ਵਿੱਚ ਸਵਾਲ ਹੀ ਨਹੀਂ ਉੱਠਦਾ ਕਿ ਮੈਂ ਉਹਨਾਂ ਨੂੰ ਸਫਲ ਹੋਣ ਦਾ ਆਸ਼ੀਰਵਾਦ ਦਿੱਤਾ ਹੋਵੇ। ਦੂਜੀ ਗੱਲ, ਕਹਿੰਦੇ ਦਵਿੰਦਰ ਬੜਗੇ ਖੁਦ ਕਹਿ ਚੁੱਕਾ ਕਿ ਉਹ ਮੇਰੇ ਘਰ ਦੇ ਨੀਚੇ ਸੀਗਾ ਤੇ ਗੌਂਡਸੇ ਤੇ ਆਪਟੇ ਉੱਪਰ ਇਕੱਲੇ ਗਏ ਸੀ, ਫਿਰ ਉਹਨੂੰ ਕੀ ਪਤਾ ਕਿ ਮੈਂ ਆਸ਼ੀਰਵਾਦ ਦਿੱਤਾ ਜਾਂ ਨਹੀਂ। ਹੋ ਸਕਦਾ ਇਹ ਦੋਨੋਂ ਮੇਰੇ ਮਕਾਨ ਦੇ ਵਿੱਚ ਰਹਿਣ ਵਾਲੇ ਕਿਸੇ ਕਿਰਾਏਦਾਰ ਨੂੰ ਮਿਲ ਕੇ ਵਾਪਸ ਆਏ ਹੋਣ ਜੋ ਪਹਿਲੀ ਮੰਜ਼ਿਲ 'ਤੇ ਰਹਿੰਦਾ ਹੋਵੇ। ਦਵਿੰਦਰ ਬੜਗੇ ਨੇ ਮੈਨੂੰ ਦੋਹਾਂ ਨਾਲ ਮਿਲਦੇ ਨਹੀਂ ਦੇਖਿਆ। ਚਲੋ ਮੰਨ ਵੀ ਲਈਏ ਕਿ ਬੜਗੇ ਨੇ ਮੈਨੂੰ ਤੇ ਆਪਟੇ ਤੇ ਗੌਂਡਸੇ ਨੂੰ ਮਿਲਦੇ ਵੇਖਿਆ, ਦੋਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ, ਇਹ ਇਸ ਨੂੰ ਕਿਵੇਂ ਪਤਾ ਚੱਲਿਆ? ਕਿਉਂਕਿ ਬੜਗੇ ਖੁਦ ਮੰਨ ਚੁੱਕਾ ਕਿ ਉਹ ਨੀਚੇ ਬੈਠਾ ਸੀ। ਨੀਚੇ ਬੈਠਾ ਹੋਇਆ ਵਿਅਕਤੀ ਪਹਿਲੀ ਮੰਜ਼ਿਲ 'ਤੇ ਹੋ ਰਹੀ ਗੱਲਬਾਤ ਕਿਵੇਂ ਸੁਣ ਸਕਦਾ ਹੈ ਕਿ ਮੈਂ ਉਸ ਨੂੰ ਆਸ਼ੀਰਵਾਦ ਦਿੱਤਾ? ਸੋ ਇਸ ਕਰਕੇ ਇਸ ਸਰਕਾਰੀ ਗਵਾਹ ਬੜਗੇ ਦੀ ਗੱਲ 'ਚ ਕੋਈ ਸੱਚਾਈ ਨਹੀਂ ਹੈ। ਇਸ ਤੋਂ ਇਲਾਵਾ ਇਹ ਵੀ ਮੰਨ ਲਿਆ ਜਾਵੇ ਕਿ ਹੋ ਸਕਦਾ ਮੈਂ ਇਹਨਾਂ ਨੂੰ ਕਿਹਾ ਹੋਵੇ ਕਿ ਸਫਲ ਹੋ ਕੇ ਲੌਟੋ, ਜਾਣੀ ਕਿ ਗਾਂਧੀ ਦੀ ਹੱਤਿਆ ਕਰਕੇ ਲੌਟੋ, ਮੰਨ ਲਿਆ, ਪਰ ਮੈਂ ਕਿਸ ਮਾਮਲੇ 'ਚ ਕਿਹਾ ਹੋਵੇ? ਹੋ ਸਕਦਾ ਕਿ ਇਹ ਸਾਡੇ ਡੇਲੀ ਨਿਊਜ਼ਪੇਪਰ ਜੋ ਅਗਰਣੀ ਸੀ ਜਾਂ ਹਿੰਦੂ ਰਾਸ਼ਟਰ ਪ੍ਰਕਾਸ਼ਨ ਲਿਮਟਿਡ ਦੇ ਸ਼ੇਅਰ ਵੇਚਣ ਨੂੰ ਇਹਨਾਂ ਨੂੰ ਕਿਹਾ ਹੋਵੇ ਕਿ ਸਫਲ ਹੋ ਕੇ ਲੌਟੋ। ਜੇ ਮੰਨਿਆ, ਕਹਿੰਦੇ ਮੈਂ ਇਹਨਾਂ ਨੂੰ ਆਖਿਆ ਕਿ ਸਫਲ ਹੋ ਕੇ ਲੌਟੋ, ਹੋ ਸਕਦਾ ਮੈਂ ਉਹ ਸ਼ੇਅਰ ਵੇਚਣ ਨੂੰ ਕਿਹਾ ਹੋਵੇ ਜਾਂ ਅਖਬਾਰ ਵੇਚਣ ਨੂੰ ਕਿਹਾ ਹੋਵੇ। ਇਸ ਕਰਕੇ ਬੜਗੇ ਨੇ ਜੋ ਦੋਸ਼ ਲਾਏ ਨੇ ਉਹਨਾਂ 'ਚ ਕੋਈ ਸੱਚਾਈ ਨਹੀਂ ਹੈ। ਇਹ ਜਾਣੀ ਦਲੀਲ ਵਿਨਾਇਕ ਦਮੋਦਰ ਸਵਰਕਰ ਨੇ ਦਿੱਤੀ, ਜਿਹਨੂੰ ਅੱਜ ਕੱਲ੍ਹ ਵੀਰ ਸਵਰਕਰ ਬਣਾਇਆ ਹੋਇਆ। ਗਾਂਧੀ ਦੀ ਹੱਤਿਆ ਕੇਸ ਦੇ ਵਿੱਚ ਇਸ ਸਰਕਾਰੀ ਗਵਾਹ ਦਵਿੰਦਰ ਬੜਗੇ ਦੇ ਬਿਆਨਾਂ ਦੇ ਬਾਵਜੂਦ ਸਵਰਕਰ ਇਸ ਲਈ ਦੋਸ਼ ਮੁਕਤ ਹੋ ਗਏ ਕਿਉਂਕਿ ਇਹਨਾਂ ਸ਼ੜਯੰਤਰਾਂ ਨੂੰ ਸਾਬਤ ਕਰਨ ਲਈ ਕੋਈ ਆਜ਼ਾਦ ਗਵਾਹ ਸਾਹਮਣੇ ਨਹੀਂ ਆਇਆ। ਕਾਨੂੰਨ ਦੇ ਮੁਤਾਬਕ ਅਗਰ ਕਿਸੇ ਸਾਜ਼ਿਸ਼ ਦੇ ਵਿੱਚ ਅਦਾਲਤ ਨੇ ਸਾਬਤ ਕਰਨਾ, ਇਸ ਦੀ ਪੁਸ਼ਟੀ ਇੰਡੀਪੈਂਡੈਂਟ ਗਵਾਹਾਂ ਦੇ ਜ਼ਰੀਏ ਕੀਤੀ ਜਾਣੀ ਚਾਹੀਦੀ ਹੈ। ਗਵਾਹਾਂ ਦੇ ਬਿਆਨ ਵਿਸੰਗਤ ਨਹੀਂ ਹੋਣੇ ਚਾਹੀਦੇ, ਕਿਉਂਕਿ ਅਦਾਲਤ ਨੇ ਦਵਿੰਦਰ ਬੜਗੇ ਤੋਂ ਇਲਾਵਾ ਕੋਈ ਹੋਰ ਸੁਤੰਤਰ ਗਵਾਹ, ਆਜ਼ਾਦ ਗਵਾਹ ਪੇਸ਼ ਨਹੀਂ ਕੀਤਾ। ਲਿਹਾਜ਼ਾ ਗਾਂਧੀ ਦੀ ਹੱਤਿਆ ਦਾ ਮਾਮਲਾ ਦੇ ਵਿੱਚ ਸਵਰਕਰ ਬਰੀ ਹੋ ਗਿਆ। ਤੇ ਇਸ ਸੰਬੰਧੀ ਅਜੇ ਵੀ ਸਸਪੈਂਸ ਬਣਿਆ ਹੋਇਆ ਕਿ ਹੇਠਲੀ ਅਦਾਲਤ ਨੇ ਸਵਰਕਰ ਨੂੰ ਦੋਸ਼ ਮੁਕਤ ਕੀਤਾ ਸੀ, ਲੇਕਿਨ ਉਕਤ ਫੈਸਲੇ ਦੇ ਖਿਲਾਫ ਸਰਕਾਰ ਨੇ ਹਾਈ ਕੋਰਟ 'ਚ ਅਪੀਲ ਕਿਉਂ ਨਹੀਂ ਕੀਤੀ? ਜਾਣੀ ਸਵਾਲ ਇਸ ਗੱਲ ਦਾ ਕਿ ਇੱਕ ਵਿਅਕਤੀ ਨੂੰ ਇੱਕ ਟਰਾਇਲ ਕੋਰਟ ਦੇ ਵਿੱਚ, ਹੇਠਲੀ ਕੋਰਟ ਦੇ ਵਿੱਚ ਬਰੀ ਕਰ ਦਿੱਤਾ, ਤਾਂ ਵਰਸਸ ਸਟੇਟ ਅਦਾਲਤ ਸਵਰਕਰ ਨੂੰ ਇਸ ਮਾਮਲੇ 'ਚ ਟੰਗਣ ਦੇ ਵਾਸਤੇ ਉਤਲੀ ਅਦਾਲਤ 'ਚ ਕਿਉਂ ਨਹੀਂ ਗਈ? ਕਿਉਂਕਿ ਕਿਤੇ ਨਾ ਕਿਤੇ ਵੱਲਭ ਭਾਈ ਪਟੇਲ ਜਾਂ ਜਿਹੜੇ ਹੋਰ ਲੋਕ ਸੀਗੇ, ਉਹਨਾਂ ਨੇ ਸਵਰਕਰ ਨੂੰ ਬਚਾਉਣਾ ਸੀ।
ਤੇ ਇਸ ਸੰਬੰਧੀ ਜੇ ਦੇਸ਼ ਦੇ ਰਾਸ਼ਟਰਪਿਤਾ ਕਹੇ ਜਾਂਦੇ ਮਹਾਤਮਾ ਗਾਂਧੀ ਦੇ ਕਤਲ ਦੇ ਵਿੱਚ ਇੱਕ ਬੰਦਾ ਬਰੀ ਹੁੰਦਾ ਹੈ ਨੌਵਾਂ ਦੇ ਵਿੱਚੋਂ ਸਵਰਕਰ, ਤਾਂ ਉਸ ਦੇ ਖਿਲਾਫ ਉੱਪਰਲੀ ਅਦਾਲਤ 'ਚ ਮਾਮਲਾ ਕਿਉਂ ਨਹੀਂ ਗਿਆ? ਇਹ ਇੱਕ ਜੁਗਾੜਬਾਜ਼ੀ ਸੀ ਜਿਸ ਦੇ ਵਿੱਚ ਸਵਰਕਰ ਨੂੰ ਬਚਾਇਆ ਗਿਆ, ਕਿਉਂਕਿ ਸਵਰਕਰ ਖੇਮੇ ਦੇ ਹਿੰਦੂ ਮਹਾਸਭਾ ਦੇ ਕੁਝ ਲੋਕ ਵੀ ਸੀਗੇ ਜਿਹੜੇ ਸਰਕਾਰ ਦਾ ਹਿੱਸਾ ਸੀ, ਜਿਵੇਂ ਵੱਲਭ ਭਾਈ ਪਟੇਲ ਜਾਂ ਹੋਰ। ਸੋ ਇਸ ਮਾਮਲੇ ਦੇ ਵਿੱਚ ਰਾਬਰਟ ਪਾਇਨੇ ਦੀ ਕਿਤਾਬ ਹੈ The Life and the Death of Mahatma Gandhi. ਉਹ ਲਿਖਦੇ ਨੇ ਕਿ ਸਵਰਕਰ ਕਦੇ ਇਹਨਾਂ ਸ਼ੜਯੰਤਰਕਾਰੀਆਂ ਨੂੰ ਨਹੀਂ ਮਿਲੇ, ਅਗਰ ਮਿਲੇ ਵੀ ਤਾਂ ਉਸ ਬੈਠਕ ਦੇ ਵਿੱਚ ਗਾਂਧੀ ਦੀ ਹੱਤਿਆ ਦੀ ਕੋਈ ਸਾਜ਼ਿਸ਼ ਦਾ ਲੈਣਾ ਦੇਣਾ ਨਹੀਂ ਸੀ, ਇਸ ਕਿਤਾਬ 'ਚ ਲਿਖਿਆ। ਤੇ ਇਸੇ ਤਰ੍ਹਾਂ ਦੱਤਾ ਸ਼੍ਰੀ ਸਦਾਸ਼ਿਵ ਪਰਚੂਰੇ ਜਿਹੜੇ ਇੱਕ ਦੋਸ਼ੀ ਸੀ, ਉਸ ਦੇ ਵਕੀਲ PL Inamdar ਨੇ ਆਪਣੀ ਕਿਤਾਬ The Story of the Red Fort Trial 1848-49, ਯਾਨੀ ਲਾਲ ਕਿਲ੍ਹਾ ਟਰਾਇਲ, ਇਸ ਦੇ ਵਿੱਚ ਉਸਨੇ ਆਖਿਆ ਕਿ ਨੱਥੂ ਰਾਮ ਗੌਂਡਸੇ ਇਹ ਉਮੀਦ ਕਰ ਰਿਹਾ ਸੀ ਕਿ ਜੋ ਕੰਮ ਉਸਨੇ ਕੀਤਾ ਤਾਂ ਉਸ ਦੀ ਤੱਤਿਆ ਰਾਓ ਤਾਰੀਫ ਕਰੇ, ਲੇਕਿਨ ਸਵਰਕਰ ਨੇ ਪ੍ਰਸ਼ੰਸਾ ਕਰਨਾ ਤਾਂ ਦੂਰ, ਉਸ ਟਰਾਇਲ ਕੇਸ ਦੇ ਦੌਰਾਨ ਵਿਨਾਇਕ ਦਮੋਦਰ ਸਵਰਕਰ ਨੇ ਇੱਕ ਵਾਰ ਵੀ ਨੱਥੂ ਰਾਮ ਗੌਂਡਸੇ ਵੱਲ ਨਜ਼ਰ ਭਰ ਕੇ ਨਹੀਂ ਵੇਖਿਆ, ਕਿਉਂਕਿ ਸਵਰਕਰ ਨੂੰ ਹਿੰਦੂ ਸਭਾ ਦੇ ਲੋਕ ਸਵਰਕਰ ਵਿਨਾਇਕ ਦਮੋਦਰ ਸਵਰਕਰ ਨਹੀਂ ਸੀ ਕਹਿੰਦੇ, ਇਸ ਨੂੰ ਤੱਤਾ ਰਾਓ ਕਹਿੰਦੇ ਸੀਗੇ, ਤੱਤਾ ਰਾਓ। ਯਾਨੀ ਕਿ ਇਹ ਉਸ ਦਾ ਵਕੀਲ ਇੱਕ ਦੋਸ਼ੀ ਸੀ ਜਿਹੜਾ ਡਾਕਟਰ ਦੱਤਾ ਸ਼੍ਰੀ ਸਦਾਸ਼ਿਵ ਦਾ ਜਿਹੜਾ ਵਕੀਲ ਹੈ PL Inamdar, ਉਹਦੀ ਕਿਤਾਬ ਹੈ The Story of Red Fort Trial. ਆ ਤੁਸੀਂ ਜਿਹੜੀ ਮੈਂ ਤੁਹਾਨੂੰ ਤਸਵੀਰ ਰਿਕਾਰਡਿੰਗ 'ਚ ਦਿਖਾ ਰਿਹਾ, ਇਹਦੇ 'ਚ ਇਹ ਸਾਰੇ ਲੋਕ ਇਕੱਠੇ ਵਿਚਰਦੇ ਨੇ, ਬਿਲਕੁਲ ਨਾਲ ਨਾਲ ਹੁੰਦੇ ਨੇ। ਪਰ ਸਵਰਕਰ ਐਡਾ ਤੇਜ਼ ਸੀ ਕਿ ਉਹ ਇੱਕ ਵਾਰ ਵੀ ਨੱਥੂ ਰਾਮ ਗੌਂਡਸੇ ਵੱਲ ਅੱਖ ਭਰ ਕੇ ਨਹੀਂ ਵੇਖਦਾ। ਹਾਲਾਂਕਿ ਸਵਰਕਰ ਜਿਵੇਂ ਹੁੰਦਾ ਹੀ ਹੈ ਨਾ ਕਿ ਨੱਥੂ ਰਾਮ ਗੌਂਡਸੇ ਨੇ ਇੱਕ ਵੱਡਾ ਕੰਮ ਕੀਤਾ, ਗਾਂਧੀ ਦੀ ਹੱਤਿਆ ਕੀਤੀ, ਕਿਉਂਕਿ ਜਿਹੜੇ ਫੀਲੇ ਹੁੰਦੇ ਨੇ ਨਾ ਕਿਸੇ ਦੇ ਵੀ, ਉਹ ਫੀਲੇ ਕੋਈ ਵੀ ਕੰਮ ਕਰਕੇ ਆਪਣੇ ਆਕਾ ਤੋਂ ਤਾਰੀਫ ਭਾਲਦੇ ਹੁੰਦੇ ਨੇ ਕਿ ਮੇਰਾ ਜਿਹੜਾ ਬੌਸ ਹੈ ਮੈਨੂੰ ਐਪਰੀਸ਼ੀਏਟ ਕਰੇ, ਜਿਵੇਂ ਸਵਰਕਰ ਨੇ ਆਸ਼ੀਰਵਾਦ ਦਿੱਤਾ ਸੀ ਕਿ ਸਫਲ ਹੋ ਕੇ ਲੌਟੋ। ਇਸੇ ਕਰਕੇ ਇਹ ਇਸ ਦੋਸ਼ੀ ਦੇ ਦੱਤਾ ਸ਼੍ਰੀ ਸਦਾਸ਼ਿਵ ਪਰਚੂਰੇ ਦੇ ਵਕੀਲ PL Inamdar ਦੀ ਕਿਤਾਬ ਹੈ ਕਿ ਗੌਂਡਸੇ ਨੂੰ ਇਹ ਉਮੀਦ ਸੀ ਕਿ ਸਵਰਕਰ ਉਸ ਨੂੰ ਐਪਰੀਸ਼ੀਏਟ ਕਰਨਗੇ ਅਦਾਲਤ ਦੇ ਵਿੱਚ, ਪਰ ਸਵਰਕਰ ਨੇ ਕਦੇ ਵੀ ਨੱਥੂ ਰਾਮ ਗੌਂਡਸੇ ਵੱਲ ਮਿਹਰ ਭਰੀ ਨਿਗਾਹ ਨਾਲ ਵੀ ਨਹੀਂ ਵੇਖਿਆ, ਕਿਉਂਕਿ ਉਹ ਦੇਖਦਾ ਤਾਂ ਲੋਕਾਂ ਦੀ ਨਜ਼ਰ 'ਚ ਸੱਚ ਹੋ ਜਾਣਾ ਸੀ। ਇਨਾਮਦਾਰ ਇਹ ਵੀ ਲਿਖਦੇ ਨੇ ਕਿ ਨੱਥੂ ਰਾਮ ਨਾਲ ਆਖਰੀ ਮੁਲਾਕਾਤ ਮੇਰੀ ਸ਼ਿਮਲਾ ਹਾਈ ਕੋਰਟ ਦੇ ਵਿੱਚ ਹੋਈ। ਇਸ ਸੰਬੰਧ ਦੇ ਵਿੱਚ ਉਸਨੇ ਆਪਣੀਆਂ ਭਾਵਨਾਵਾਂ ਦਾ ਵੀ ਜ਼ਿਕਰ ਕੀਤਾ ਕਿ ਮੈਨੂੰ ਅਫਸੋਸ ਹੈ ਕਿ ਮੈਂ ਐਡਾ ਵੱਡਾ ਕੰਮ ਕੀਤਾ, ਪਰ ਸਵਰਕਰ ਨੇ ਮੇਰੀ ਪਿੱਠ ਵੀ ਨਹੀਂ ਥਾਪੜੀ।
ਸੋ ਇਸ ਕਰਕੇ ਜਿਹੜੇ ਭਗਤ ਨਵੇਂ ਨਵੇਂ ਬਣਦੇ ਆ ਨਾ, ਭਾਵੇਂ ਉਹ BJP ਦੇ ਬਣਦੇ ਆ, RSS ਦੇ ਬਣਦੇ ਆ ਜਾਂ ਕਿਸੇ ਹੋਰ ਸੰਸਥਾ ਦੇ ਬਣਦੇ ਆ, ਉਹਨਾਂ ਭਗਤਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਕੁੱਤੇ ਜਿੰਨੀ ਵੁੱਕਤ ਨਹੀਂ ਹੁੰਦੀ। ਆ ਅਰੁਣ ਨਾਰੰਗ ਦੇ ਨਾ ਕੱਪੜੇ ਤੱਕ ਉਤਾਰ ਦਿੱਤੇ ਸੀ, ਜਿਹੜਾ BJP ਦੇ ਟੇਟੇ ਚੜ੍ਹਿਆ ਹੋਇਆ ਸੀ, ਅਲਫ ਨੰਗਾ ਕਰ ਦਿੱਤਾ ਸੀ। ਤੇ ਆਖਰ BJP ਨੇ ਕੀ ਦਿੱਤਾ ਉਹਨੂੰ, RSS ਨੇ ਕੀ ਦਿੱਤਾ? ਮੁੜ ਕੇ ਫਿਰ ਉਹ ਵੀ ਬੀ ਟੀਮ 'ਚ ਆ ਗਿਆ ਨਾ ਆਮ ਆਦਮੀ ਪਾਰਟੀ 'ਚ। ਸੋ ਇਸ ਕਰਕੇ ਭਗਤੋ ਸੁਧਰ ਕੇ ਰਿਹਾ ਕਰੋ, ਤੁਹਾਡੀ ਸੜਕ 'ਤੇ ਪਏ ਨਾ ਰੋੜੇ ਜਿੰਨੀ ਵੀ ਕਦਰ ਨਹੀਂ ਹੈਗੀ। ਸੋ ਇਸ ਕਰਕੇ ਛਿੱਤਰ ਨਾ ਚੱਟਿਆ ਕਰੋ, ਆਪਣੀ ਹੈਸੀਅਤ 'ਚ ਰਿਹਾ ਕਰੋ। ਇਹ ਮਤਲਬ ਇੱਕ ਵਕੀਲ PL ਇਨਾਮਦਾਰ ਆਪਣੀ ਕਿਤਾਬ ਦੇ ਵਿੱਚ ਲਿਖਦਾ ਕਿ ਸਵਰਕਰ ਨੂੰ ਇਹ ਰੰਜ ਸੀਗਾ, ਇਹ ਅਫਸੋਸ ਸੀ ਨੱਥੂ ਰਾਮ ਗੌਂਡਸੇ ਨੂੰ, ਸੌਰੀ, ਕਿ ਸਵਰਕਰ ਨੇ ਮੇਰੀ ਤਾਰੀਫ ਨਹੀਂ ਕੀਤੀ ਜਿਸ ਲਈ ਮੈਂ ਐਡਾ ਵੱਡਾ ਕੰਮ ਕੀਤਾ। ਸ਼ਿਮਲਾ ਹਾਈ ਕੋਰਟ ਦਾ ਹਵਾਲਾ ਇਹ ਦਿੰਦਾ ਹੈ ਇਹ ਵਕੀਲ। ਤੇ ਬਾਕੀ ਦੋਸ਼ੀ ਇੱਕ ਇੱਕ ਕਰਕੇ ਇੱਕ ਦੂਸਰੇ ਨਾਲ ਗੱਲਬਾਤ ਕਰਦੇ ਸੀ। ਹਾਲਾਂਕਿ ਇਹ 9 ਦੇ 9 ਦੀਆਂ ਇਕੱਠਿਆਂ ਦੀਆਂ ਤਸਵੀਰਾਂ ਨੇ, ਇਹ ਇਕੱਠੇ ਟਰਾਇਲ ਕੋਰਟ ਦੇ ਵਿੱਚ ਸੀ, ਇਕੱਠੇ ਜੇਲ੍ਹ ਸੀ ਤੇ ਆਪ ਇੱਕ ਦੂਸਰੇ ਨੂੰ ਮਜ਼ਾਕ ਕਰਦੇ ਰਹਿੰਦੇ ਸਨ। ਪਰ ਸਵਰਕਰ ਅਨੁਸ਼ਾਸਿਤ ਰਹਿੰਦਾ ਸੀ, ਬਿਲਕੁਲ ਚੁੱਪ ਬੈਠਦਾ ਸੀ, ਜਾਂ ਜਿਹਨੂੰ ਕਹਿ ਲਈਏ ਕਿ ਸ਼ਾਤਰਤਾ ਕਿ ਮੈਂ ਕਿਸੇ ਨਾਲ ਗੱਲ ਨਹੀਂ ਕਰਨੀ। ਕਿਉਂਕਿ ਇਹ ਹੁੰਦਾ ਹੈ ਕਿਉਂਕਿ ਉਹਨਾਂ ਦੀ ਬਾਡੀ ਲੈਂਗੁਏਜ ਤੋਂ ਕੋਈ ਵਕੀਲ ਜਾਂ ਆਮ ਲੋਕ ਅੰਦਾਜ਼ਾ ਲਾ ਲੈਂਦੇ ਨੇ, ਈਵਨ ਜੱਜ ਵੀ ਅੰਦਾਜ਼ਾ ਲਾ ਲੈਂਦਾ ਬਾਡੀ ਲੈਂਗੁਏਜ ਤੋਂ ਕਿ ਇਹ ਦੋਸ਼ੀਆਂ ਦਾ ਆਪਸ 'ਚ ਕੀ ਸਹਿਚਾਰ ਹੈ। ਸੋ ਇਸ ਵਕੀਲ ਇਨਾਮਦਾਰ ਨੇ ਨੱਥੂ ਰਾਮ ਦੇ ਭਾਈ ਗੋਪਾਲ ਗੌਂਡਸੇ ਸਮੇਤ ਦੋ ਹੋਰ ਸਾਜ਼ਿਸ਼ਕਰਤਾ ਦਾ ਕੇਸ ਵੀ ਲੜਿਆ ਸੀ। ਸੋ ਇਹ ਹੈ ਨੱਥੂ ਰਾਮ ਗੌਂਡਸੇ, ਆਪਟੇ ਤੇ ਸਵਰਕਰ ਐਂਡ ਕੰਪਨੀ ਦਾ ਉਹ ਸੱਚ, ਜਿਸ ਦੇ ਵਿੱਚ ਇਹਨਾਂ ਨੇ ਇੱਕ ਨੇਤਾ ਦਾ ਕਤਲ ਕੀਤਾ ਤੇ ਜਿਸ ਦੇ ਵਿੱਚ ਇਹ ਫਿਰ ਹਿੰਦੂ ਮਹਾਸਭਾ ਦੇ ਇਹ ਸਾਰੇ ਲੋਕ ਸੀ ਜਿਹੜੇ ਹੌਲੀ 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 ਮਜ਼ਬੂਤ ਹੁੰਦੇ ਗਏ ਜਨਸੰਘ ਦੇ ਰੂਪ ਦੇ ਵਿੱਚ ਤੇ ਮੁੜ ਕੇ RSS BJP ਦੇ ਰੂਪ ਦੇ ਵਿੱਚ। ਆ ਤੁਸੀਂ ਜਿਹੜੀ ਤਸਵੀਰ ਇਸ ਵਕਤ ਵੇਖ ਰਹੇ ਹੋ, ਬਿਲਕੁਲ ਮੁੱਢ ਦੇ ਵਿੱਚ ਕਲੀਨ ਸ਼ੇਪ ਚਿਹਰਾ ਜਿਹੜਾ ਉਹ ਨੱਥੂ ਰਾਮ ਗੌਂਡਸੇ ਦਾ, ਤੇ ਬਿਲਕੁਲ ਲਾਸਟ ਦੇ ਵਿੱਚ ਹੈ ਜਿਹੜਾ ਉਹ ਵਿਨਾਇਕ ਦਮੋਦਰ ਸਵਰਕਰ ਦਾ, ਜਿਹੜਾ ਅੱਜ ਕੱਲ੍ਹ BJP RSS ਦਾ ਸਭ ਤੋਂ ਉੱਘਾ ਰੋਲ ਮਾਡਲ ਹੈ। ਜਿਹੜਾ ਕਿਹਾ, ਜਿਵੇਂ ਅਮਿਤ ਸ਼ਾਹ ਨੇ ਕਿਹਾ ਸੀ ਕਿ ਉਹ ਬੁਲਬੁਲ ਤੇ ਬੈਠ ਕੇ ਅੰਡੇਮਾਨ ਨਿਕੋਬਾਰ ਕਾਲੇ ਪਾਣੀ ਦੀ ਜੇਲ੍ਹ ਚੋਂ ਨਿਕਲ ਜਾਂਦੇ ਸਨ। ਹਾਲਾਂਕਿ ਅੰਗਰੇਜ਼ਾਂ ਤੋਂ 3 ਵਾਰੀ ਲਿਖਤੀ ਮਾਫੀ ਵੀ ਇਹਨਾਂ ਨੇ ਮੰਗੀ ਸੀ ਜਿਹੜਾ ਸਵਰਕਰ ਹੋਰਾਂ ਨੇ। ਸੋ ਉੱਥੋਂ ਦਾ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈ ਉਹ ਸਾਰੇ ਦਾ ਸਾਰਾ ਤਕਰੀਬਨ ਸਮਰਪਿਤ ਕੀਤਾ ਗਿਆ ਸਵਰਕਰ ਹੋਰਾਂ ਨੂੰ। ਇਹਨਾਂ ਨੂੰ ਵੀਰ ਸਵਰਕਰ ਦੇ ਰੂਪ ਦੇ ਵਿੱਚ ਪੇਸ਼ ਕੀਤਾ ਹੋਇਆ, ਜਿਵੇਂ ਵੀਰ ਕਿਉਂਕਿ ਸਤਿਕਾਰਤ ਲਫ਼ਜ਼ ਹੈ ਇਸ ਦੇਸ਼ ਦਾ, ਜਿਵੇਂ ਵੀਰ ਹਕੀਕਤ ਰਾਏ ਕਹਿੰਦੇ ਆ। ਹੁਣ ਸਾਹਿਬਜ਼ਾਦਿਆਂ ਦੇ ਨਾਮ ਦੇ ਅੱਗੇ ਵੀ ਵੀਰ ਬਾਲ ਦਿਵਸ ਲਾਇਆ ਗਿਆ ਤੇ ਕੁਝ ਅਖੌਤੀ ਭਾਜਪਾਈ RSS ਵਾਲੇ ਸਰਕਾਰੀ ਸਿੱਖ ਇਸ ਤਖੱਲਸ ਮਿਲਣ ਤੇ ਬੜੀਆਂ ਕੱਛਾਂ ਵਜਾਉਂਦੇ ਨੇ ਕਿ BJP RSS ਨੇ ਸਾਡੇ ਲਈ ਇਹ ਕੁਛ ਕੀਤਾ। ਸਾਹਿਬਜ਼ਾਦੇ ਇੱਕ ਪ੍ਰਵਾਨਿਤ ਨਾਂ ਹੈ, ਉਸ ਨਾਲ ਵੀ ਜਿਸ ਤਰ੍ਹਾਂ ਹਰ ਇਤਿਹਾਸ ਨੂੰ ਤੋੜਨ ਦੇ ਵਾਸਤੇ ਦੋਹਰਾ ਬਣਾ ਦਿਓ, ਦਵੰਦ ਪੈਦਾ ਕਰ ਦਿਓ, ਭਾਵੇਂ ਉਹ ਗੁਰਪੁਰਬ ਨੇ ਭਾਵੇਂ ਹੋਰ ਤਰੀਕਾਂ ਨੇ, ਇੱਕ ਚੀਜ਼ ਦੇ ਨਾਲ ਉਸ ਦੀ ਕਾਪੀ ਪੇਸ਼ ਕਰ ਦਿਓ। ਜਿਵੇਂ ਦਰਬਾਰ ਸਾਹਿਬ ਹੈ ਅੰਮ੍ਰਿਤਸਰ, ਵਿਸ਼ਵ ਦੇ ਵਿੱਚ ਇਕਲੌਤੀ ਵਿਰਾਸਤ ਹੈ, ਉਸ ਦੇ ਬਰਾਬਰ ਦੁਰਗਿਆਣਾ ਮੰਦਿਰ ਬਣਨਾ। ਇਹੀ ਪੰਜਾਬ ਬ੍ਰਾਹਮਣ ਸਭਾ ਸੀ ਜਿਹੜੀ ਬਣੀ ਸੀ, ਜਿਸ ਨੂੰ ਬਣਾਇਆ ਸੀ ਮਦਨ ਮੋਹਨ ਮਾਲਵੀਆ ਨੇ, ਜਿਹਨੂੰ ਉਹਨਾਂ ਦੀ ਉਸ ਵਕਤ ਦੇ ਸਿੱਖਾਂ ਨੂੰ ਭਰੋਸੇ 'ਚ ਲੈ ਕੇ, ਕੁਲਬੀਰ ਸਿੰਘ ਕੌੜਾ ਵੀ ਆਪਣੀ ਕਿਤਾਬ 'ਚ ਇਹ ਗੱਲ ਲਿਖਦੇ ਨੇ ਕਿ ਉਸ ਵਕਤ ਦੇ ਸਿੱਖਾਂ ਨੂੰ ਭਰੋਸੇ 'ਚ ਲੈ ਕੇ ਦਰਬਾਰ ਸਾਹਿਬ ਦਾ ਹੂਬਹੂ ਮਾਡਲ ਦੁਰਗਿਆਣਾ ਮੰਦਿਰ ਬਣਾਇਆ ਗਿਆ। ਹਾਲਾਂਕਿ ਵਿਸ਼ਵ ਦੇ ਇਤਿਹਾਸ ਦੇ ਵਿੱਚ ਕਿਤੇ ਵੀ ਇਸ ਤਰ੍ਹਾਂ ਦਾ ਮੰਦਿਰ ਨਹੀਂ ਹੈ ਜਿਸ ਤਰ੍ਹਾਂ ਦਾ ਦਰਬਾਰ ਸਾਹਿਬ ਹੈ, ਪਰ ਇੱਕ ਕਾਪੀ ਪੇਸ਼ ਕਰ ਦਿੱਤੀ ਗਈ। ਤੇ ਦਰਬਾਰ ਸਾਹਿਬ ਆਉਣ ਵਾਲੇ ਹਰ VVIP ਵਾਸਤੇ ਇਹ ਲਾਜ਼ਮੀ ਹੋ ਗਿਆ ਕਿ ਜੋ ਵੀ ਦਰਬਾਰ ਸਾਹਿਬ ਆਵੇ ਉਹ ਦੁਰਗਿਆਣਾ ਮੰਦਿਰ ਵੀ ਜਾਵੇ। ਕਿ ਹਰਿਦੁਆਰ ਦੇ ਵਿੱਚ ਜਾਂ ਹੋਰ ਥਾਵਾਂ ਤੇ ਵੀ ਸਿੱਖ ਜਾਂ ਮੁਸਲਮ ਸਥਾਨ ਨੇ, ਕੀ ਉੱਥੇ ਆਉਣ ਵਾਲਾ ਹਿੰਦੂ ਸਥਾਨਾਂ ਤੇ ਆਉਣ ਵਾਲਾ ਹਰ VVIP ਕੀ ਦੂਸਰਿਆਂ ਸਥਾਨਾਂ ਤੇ ਵੀ ਜਾਂਦਾ ਹੈ? ਪਰ ਪੰਜਾਬ ਦੇ ਵਿੱਚ ਇਹ ਸ਼ਰੀਕੇਬਾਜ਼ੀ ਕਿਉਂ? ਸ਼ਾਇਦ ਇਹ 5 ਸਦੀਆਂ ਦਾ ਵੈਰ ਹੈ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਨਿਕਲ ਰਿਹਾ। ਸਮੇਂ ਦੇ ਸੱਚ ਨੂੰ ਸੰਭਾਲੋ, ਹਰ ਧਰਮ ਸਤਿਕਾਰਤ ਹੈ। ਜੇ ਤਲਵਾਰ ਦੇ ਜ਼ੋਰ ਨਾਲ ਔਰੰਗਜ਼ੇਬ ਦੀ ਮਾੜੀ ਨੀਤੀ ਮੁਤਾਬਕ ਦੂਸਰੇ ਧਰਮ ਨੂੰ ਖਤਮ ਕਰ ਦਿਓ, ਉਸੇ ਤਰ੍ਹਾਂ ਤਿਕੜਮਬਾਜ਼ੀ ਨਾਲ ਵੀ ਕਰ ਦਿਓ, ਬੁਰਾ ਇਹ ਵੀ ਹੈ। ਸਮੇਂ ਦੇ ਸੱਚ ਨੂੰ ਸਮਝੋ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7:30 ਤੋਂ 9:30 ਤੇ ਸ਼ਾਮੀ 7:30 ਤੋਂ 9:30 ਲਾਈਵ ਪ੍ਰੋਗਰਾਮ ਹੁੰਦਾ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ 98763 09655 ਆਪਣਾ ਇੰਡੀਆ ਸਟੂਡੀਓ ਦਾ ਨੰਬਰ ਹੈ। 9876309655, 98763 09655 ਨੰਬਰ ਤੇ ਕਾਲ ਕਰ ਸਕਦੇ ਹੋ। ਰਵੀ ਜੀ ਰਾਜਸਥਾਨ ਤੋਂ, ਨਮਸਕਾਰ, ਸਤਿ ਸ਼੍ਰੀ ਅਕਾਲ।
ਨਮਸਕਾਰ, ਸਤਿ ਸ਼੍ਰੀ ਅਕਾਲ ਸਰ।
ਜੀ।
ਸਰ, ਪੂਰੀ ਵਾਰਤਾ ਦਾ ਇੱਕ ਲਾਈਨ 'ਚ ਹੀ ਉੱਤਰ ਦੇਣਾ, ਬਹੁਤ ਵਧੀਆ। ਚਲੋ ਤੁਸੀਂ ਜਾਣਕਾਰੀ ਦਿੱਤੀ ਇਹ ਗਾਂਧੀ ਕਤਲ ਬਾਰੇ।
ਜੀ ਸ਼ਰਮਾ ਸਾਹਿਬ। ਜੀ।
ਜਗਜੀਤ ਸਿੰਘ ਜੀ ਦੀ ਇੱਕ ਗਜ਼ਲ ਯਾਦ ਆ ਰਹੀ ਸੀ ਮੈਨੂੰ, ਮੈਂ ਹੁਣ ਸੁਣ ਕੇ ਵੀ ਹਟਿਆ।
ਹੂੰ
ਤਾਂ ਲਾਈਨ 'ਚ ਹੀ ਆਜੂ ਸਾਰੀ ਗੱਲ। ਉਹਨਾਂ ਦਾ ਗਜ਼ਲ ਸ਼ੁਰੂ ਹੁੰਦੀ ਹੈ, ਕਹਿੰਦਾ ਆਦਮੀ ਆਦਮੀ ਕੋ ਕਿਆ ਦੇਗਾ, ਜੋ ਵੀ ਦੇਗਾ ਉਹ ਖੁਦਾ ਦੇਗਾ।
ਹੂੰ
ਮੇਰਾ ਕਾਤਿਲ ਹੀ ਮੇਰਾ ਮੁਨਸਿਫ ਹੈ, ਕਿਆ ਮੇਰੇ ਹੱਕ ਮੇ ਫੈਸਲਾ ਦੇਗਾ।
ਕੀ ਬਾਤ ਹੈ।
ਮੇਰਾ ਕਾਤਿਲ ਹੀ ਮੇਰਾ ਮੁਨਸਿਫ ਹੈ, ਮਤਲਬ ਜਿਹੜਾ ਜੱਜ ਆ ਉਹ ਤਾਂ ਉਹੀ ਤਾਂ ਕਾਤਲ ਆ।
ਉਹਨੇ ਕੀ ਇਨਸਾਫ, ਬਹੁਤ
ਕਿਆ ਮੇਰੇ ਹੱਕ ਮੇ ਫੈਸਲਾ, ਕਿਆ ਮੇਰੇ ਹੱਕ ਮੇ ਫੈਸਲਾ ਦੇਗਾ। ਬਹੁਤ ਸੋਹਣੀ ਗਜ਼ਲ ਆ, ਤੁਸੀਂ ਸੁਣਿਓ। ਤਾਂ ਫਿਰ ਅਗਲੀ ਇੱਕ ਲਾਈਨ ਚੋਂ ਕਹਿੰਦਾ ਜ਼ਿੰਦਗੀ ਕਾ ਚਿਹਰਾ ਜਰਾ ਗੌਰ ਸੇ ਦੇਖੋ, ਇਸਕਾ ਸੱਚ ਵੀ ਤੁਮੇਂ, ਸੱਚ ਤਾਂ ਆਪਾਂ ਜਾਣਨਾ ਨਹੀਂ ਨਾ, ਇਸਕਾ ਸੱਚ ਵੀ ਤੁਮੇਂ ਰੁਲਾ ਦੇਗਾ।
ਜੀ। ਹੂੰ ਹੂੰ
ਕਹਿੰਦਾ ਫਿਰ ਉਹ ਲਾਸਟ ਲਾਈਨ 'ਚ ਕਹਿੰਦਾ ਆਪਣੇ ਮੇਰਾ दुश्मन का मत पूछो मेरे दुश्मन का सिला, दोस्त का सिला दुश्मनों का भी चेहरा हिला देगा। ਯਾਨੀ ਪਤਾ ਨਹੀਂ ਕੌਣ ਦੋਸਤ ਆ, ਕੌਣ ਦੁਸ਼ਮਣ ਆ, ਕੌਣ ਜੱਜ ਆ, ਕੌਣ ਕਾਤਲ ਆ। ਮਤਲਬ ਜਦੋਂ ਉਹੀ ਫੈਸਲੇ ਦੇਣ ਵਾਲੇ ਆ ਤੇ ਉਹੀ ਸਾਹਮਣੇ ਹੈਗੇ ਤੇ ਉਹੀ ਕਟਘਰੇ ਚ ਆ, ਤਾਂ ਕੀ ਬਣੂਗਾ ਸਰ? ਇਹ ਤਾਂ ਵੈਸੇ ਹਕੀਕਤ ਆ, ਜਿਹੜਾ ਪੜ੍ਹਿਆ ਲਿਖਿਆ ਥੋੜਾ ਜਿਹਾ ਬੰਦਾ ਸਭ ਨੂੰ ਪਤਾ, ਪਰ ਵਿਚਾਰ ਨਹੀਂ ਕੋਈ ਕਰਦਾ ਨਾ ਇਹਨਾਂ ਚੀਜ਼ਾਂ ਤੇ। Thank you sir.
ਮਿਹਰਬਾਨੀ ਰਵੀ ਸ਼ਰਮਾ ਸਾਹਿਬ ਰਾਜਸਥਾਨ ਤੋਂ, thank you, ਧੰਨਵਾਦ, ਮਿਹਰਬਾਨੀ।